منڈی خورد والیا ਓਏ، ਤੇਰੇ ਕੋਲੇ ਮੌਕਾ ਸੋਹਣਿਆ، ਤੇਰੇ ਕੋਲੇ۔
ਹਾਂਜੀ ਮਿੱਤਰੋ, ਆਪਾਂ ਨੇ ਬੰਦੇ ਵਾਹੇ ਸੀਗੇ 18 ਲੜਕੇ, ਵਾਹੇ ਸੀਗੇ 9:45 ਮਿੰਟਾਂ ਦੇ, ਹੁਣ ਵੱਜ ਗਏ 12:30। ਆਹ ਇੰਨੇ ਡੱਬੇ ਖਾਲੀ ਹੋ ਗਏ।
ਛਪਾਲਾਂ ਦੀ ਧਰਤੀ ਹੈ।
ਆਹ ਆਪਣੇ ਪਿੰਡ ਸਪਾਲਾਂ ਵਾਲੇ ਚੋਬਰ ਸਾਰੇ ਬੈਠੇ ਆ, ਮੁੰਡਾ ਇੱਕ ਬਾਦਰੇ।
ਓ ਲਵ you Punjab ਵਾਲਿਓ ਓਏ, ਲਵ you, love you. ਜੱਟੋ ਸਿਰਾ ਲਾਈ ਜਾਂਦੇ ਤੁਸੀਂ, ਸੱਚੀ ਸੱਚੀ ਗੱਲ ਜੇ, ਸਿਰਾ ਲੱਗਾ ਪਿਆ ਵਾ। ਕਦੀ ਤੁਸੀਂ ਵਿਹਲੇ ਰਹਿਣ ਦਾ ਮੁਕਾਬਲਾ ਕਰਾ ਦਿੰਦੇ, ਹੁਣ ਆ ਪਾਰੋ ਪਾਰ ਬਹਿਣ ਦਾ, ਮਤਲਬ 2 ਨੰਬਰ ਪੋਜ਼, ਉਹਦਾ ਮੁਕਾਬਲਾ ਤੁਸੀਂ ਕਰਾ ਰਹੇ ਜੀ। ਕਦੀ ਸੋਚਿਆ ਈ ਨਹੀਂ ਸੀ ਵੀ ਦਿਮਾਗ 'ਚ ਇਹੋ ਜਿਹੀਆਂ ਚੀਜ਼ਾਂ ਵੀ ਆਉਣਗੀਆਂ, ਉਹ ਵੀ ਸਾਡੇ Punjabian ਦੇ। ਇੰਨੇ ਵਿਹਲੇ ਰਹਿਣ ਲੱਗ ਪਏ ਤੁਸੀਂ, ਇੰਨੇ ਵਿਹਲੇ ਰਹਿਣ ਲੱਗ ਪਏ। ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ, ਪਰ ਵਿਹਲਾ ਮਨ ਖੋਜਾਂ ਦਾ ਘਰ ਪਹਿਲੀ ਵਾਰੀ ਦੇਖਿਆ। ਇੰਨੀਆਂ ਖੋਜਾਂ ਨਿਕਲਣ ਲੱਗ ਪਈਆਂ ਵਾ। ਮਤਲਬ ਆਉਣ ਵਾਲੇ ਦਿਨਾਂ 'ਚ ਸਾਨੂੰ ਹੋਰ ਕਿੱਦਾਂ ਦੇ ਮੁਕਾਬਲੇ ਮਿਲਣਗੇ? ਰੋਣ ਦਾ ਮੁਕਾਬਲਾ, ਸੌਣ ਦਾ ਮੁਕਾਬਲਾ, ਖੜੇ ਰਹਿਣ ਦਾ ਮੁਕਾਬਲਾ, ਹੱਸਣ ਦਾ ਮੁਕਾਬਲਾ। ਹੱਸਣ ਵਾਲੇ ਤੇ ਮੈਨੂੰ ਲੈ ਜਿਓ। ਪੱਕੀ ਗੱਲ ਆ, ਇਹ ਖੋਜਾਂ ਬਾਹਰ ਨਹੀਂ ਜਾਣੀਆਂ ਚਾਹੀਦੀਆਂ। ਮੈਨੂੰ ਜਿੱਥੋਂ ਤੱਕ ਲੱਗਦਾ ਇਹਦੇ ਮਗਰ ਅਮਰੀਕਾ ਵਾਲਿਆਂ ਦਾ ਹੱਥ ਜੇ। ਸੱਚੀ ਗੱਲ ਆ, ਇਹਦੇ ਮਗਰ ਅਮਰੀਕਾ ਵਾਲਿਆਂ ਦਾ ਹੱਥ ਆ, ਕਿਸੇ ਹੋਰ ਦਾ ਨਹੀਂ ਹੈਗਾ। ਉਹ ਨਹੀਂ ਚਾਹੁੰਦਾ ਕਿ ਸਾਡੇ ਬੰਦੇ ਕਿਸੇ ਹੋਰ ਚੀਜ਼ਾਂ 'ਚ ਜਾਣ ਅੱਗੇ। ਉਹ ਚਾਹੁੰਦੇ ਆ ਵਿਹਲੇ ਵਾਲੇ ਮੁਕਾਬਲੇ 'ਚ। ਦੌੜਨ ਦਾ ਮੁਕਾਬਲਾ ਬਿਲਕੁਲ ਨਹੀਂ ਕਰਨਾ, ਬਹਿਣ ਦੇ ਮੁਕਾਬਲੇ ਲੱਖ, ਰੈਸਟ ਕਰਨ ਦੇ। ਸਿਰਾ ਲਾ ਤਾ। ਜਿੰਨੇ ਵੀ ਬਾਈ ਜੀ ਇਹ ਕਾਢ ਕੱਢੀ ਹੈ ਨਾ, ਉਹਨੂੰ love you too much, too much. ਟੋਕਰੇ ਭਰ ਕੇ, ਟਰਾਲੀਆਂ ਨਹੀਂ ਭਰ ਗਿਆ, ਟੋਕਰੀ ਭਰ ਕੇ ਲਵ you. ਸਾਡੇ ਆਉਣ ਵਾਲੇ ਦਿਨਾਂ 'ਚ ਸ਼ਾਇਦ ਇਹ ਵੱਧ ਵੀ ਜਾਣ, ਕਿਉਂਕਿ ਸਾਡੇ ਕਈ ਨੇਤਾ ਵੀ ਸ਼ਾਇਦ ਵਿਹਲੇ ਹੋ ਜਾਣ, ਕੰਮਾਂ ਕਾਰਾਂ ਤੋਂ ਸਿੰਗਰ ਵੀ ਵਿਹਲੇ ਹੋ ਜਾਣ, ਉਹ ਵੀ ਇਹ 'ਚ ਪਾਰਟੀਸਪੇਟ ਕਰਨਗੇ, ਜ਼ਰੂਰ ਕਰਨਗੇ, ਹੁੰਮ ਹੁਮਾ ਕੇ ਪਹੁੰਚਣਗੇ। ਸੋ ਜਿੱਦਾਂ ਕਿ ਹੁਣ ਆਪਣੇ ਕੈਪਟਨ ਸਾਹਿਬ ਜੀ ਬਿਮਾਰ ਪਏ, ਉਹਨਾਂ ਨੂੰ ਕਿਉਂਕਿ ਸੰਮਣ ਆ ਗਏ ਈਡੀ ਦੇ। ਸੋ ਜਦੋਂ ਕੋਈ ਈਡੀ ਦੇ ਸੰਮਣ ਆਉਂਦੇ, ਕੈਪਟਨ ਸਾਹਿਬ ਸਾਡੇ ਬਿਮਾਰ ਹੋ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਇਹ ਚੱਲਦਾ ਰਹਿੰਦਾ। ਪਰ ਸਾਡੇ ਬਾਈ ਚੀਮਾ ਬਾਈ ਦਾ ਇੱਕ ਟੱਪਾ ਆਇਆ ਛੋਟਾ ਜਿਹਾ, ਗੁਰ ਸਿੱਧੂ ਬਾਈ ਦੀ ਐਲਬਮ ਬਾਈ, ਉਹਦੇ ਵਿੱਚ ਇੱਕ ਟੱਪਾ ਆਇਆ, ਨਜ਼ਰਾਂ ਨਾ ਲੱਗਣ ਨਜ਼ਾਰਿਆਂ ਨੂੰ, ਮੈਂ ਸੁਣਾ ਨਹੀਂ ਸਕਦਾ, ਪਰ ਤੁਸੀਂ ਉੱਥੇ ਜਾ ਕੇ ਸੁਣਿਓ, ਕਿਆ ਬਾਈ ਨੇ ਕਮਾਲ ਦੀ ਚੀਜ਼ ਗਾਈ ਆ ਉਹਦੇ ਵਿੱਚ। ਉਹਦੇ ਵਿੱਚ ਕੋਈ ਭਵਿੱਖਬਾਣੀ ਨਹੀਂ ਕੀਤੀ। ਜਿੱਦਾਂ ਵੀ ਜੇ ਕਬੱਡੀ ਖੇਡੇਗਾ ਤੇ ਗੋਲੀ ਵੱਜਣੀ ਵੱਜਦੀ ਐ, ਪਤਾ ਸਾਰਿਆਂ ਨੂੰ, ਹੈ ਨਾ? ਜਦੋਂ ਕਬੱਡੀ 'ਚ ਖੇਡਣਾ ਗੋਲੀਆਂ ਕਿੰਨਿਆਂ ਨੂੰ, ਨੰਗਲ ਅੰਬੀਆਂ, ਆਹ ਮੁੰਡਾ ਹੁਣ ਜੇ ਮਰਿਆ, ਉਹਨੂੰ ਗੋਲੀ ਵੱਜੀ, ਹੈ ਨਾ? ਹਵਾਰੇ ਬਾਈ ਦਾ ਜ਼ਿਕਰ ਕੀਤਾ, ਆਵਾਜ਼ ਬਹੁਤ ਵਧੀਆ ਗਾਣੇ 'ਚ ਟੱਪਾ ਬੋਲਿਆ ਤੇ ਗੁਰ ਸਿੱਧੂ ਦਾ ਗਾਣਾ ਵਾ। ਮੈਨੂੰ ਲੱਗਦਾ ਦੋਵੇਂ ਬਾਈ ਇੱਕ ਦੂਜੇ ਨੂੰ ਪੈਸੇ ਨਹੀਂ ਦਿੰਦੇ, ਇਹ ਗਾਲੀ ਅੱਗੇ ਪਿੱਛੇ ਕਹਿੰਦੇ ਤੂੰ ਮੇਰੇ ਨਾਲ ਗਾ ਲਈਂ, ਮੈਂ ਤੇਰੇ ਨਾਲ ਗਾ ਲੂੰ, ਇਹਨਾਂ ਦਾ ਇਹ ਹਿਸਾਬ ਕਿਤਾਬ ਚੱਲਦਾ। ਸੋ ਗਾਣਾ ਸੁਣੋ ਜਾ ਕੇ ਐਲਬਮ ਬਾਈ ਦੀ, ਗੁਰ ਸਿੱਧੂ ਦੀ, ਉਹਦੇ ਵਿੱਚ ਇੱਕ ਟੱਪੇ 'ਚ ਇਹ ਗੱਲ ਬੋਲੀ ਗਈ ਹੈ ਕਿ ਚਾਹ ਵਿੱਚ ਵੀ, ਛੁਹਾਰੇ ਦੁੱਧ ਦੇ ਵਿੱਚ।
ਬਾ ਕਮਾਲ। ਸੋ ਬਾਈ ਜੀ ਲੱਗੇ ਰਹੋ ਤੇ ਮੁਕਾਬਲੇ ਏਦਾਂ ਦੇ ਪੰਜਾਬ 'ਚ ਹੁੰਦੇ ਰਹਿਣ। ਤੁਹਾਨੂੰ ਸਪਾਂਸਰ ਕੀਤਾ ਜਾਊਗਾ ਜਿੱਥੇ ਸਾਡੀ ਲੋੜ ਹੋਊਗੀ, ਸਾਨੂੰ ਨਾ ਸੱਦਿਓ। ਅਸੀਂ ਨਹੀਂ ਜੇ ਆਉਣਾ ਇਹਨਾਂ ਮੁਕਾਬਲਿਆਂ 'ਚ ਤੁਹਾਡੇ।